ਦੇਖੋ ਜੀ, ਮੈਂ ਤਾਂ ਇਹੀ ਕਹਿਣਾ ਕਿ ਜਿਹਨੇ ਵੀ ਮੀਡੀਆ ਤੇ ਹਮਲਾ ਕੀਤਾ ਉਹਦਾ ਨਤੀਜਾ ਬਹੁਤ ਮਾੜਾ, ਉਹਦਾ ਹਸ਼ਰ ਹੋਇਆ ਕਿਸੇ ਵੀ। ਤੇ ਮੈਂ ਕਹਿੰਦਾ ਕਿ ਸਵਾਲਾਂ ਤੋਂ ਕਦੇ ਵੀ ਕਿਸੇ ਨੂੰ ਭੱਜਣਾ ਨਹੀਂ ਚਾਹੀਦਾ ਜੇ ਅਸੀਂ, ਕਿਉਂਕਿ ਤੁਸੀਂ ਜਵਾਬਦੇਹ ਹੋ, ਤੁਹਾਨੂੰ ਜਵਾਬ ਦੇਣੇ ਪੈਣੇ ਆ ਕੋਈ ਵੀ ਕੰਮ, ਕਿਉਂਕਿ ਤੁਸ ਤੁਹਾਨੂੰ ਹੀ ਪੁੱਛਣੇ ਅਸੀਂ, ਤੁਸੀਂ ਪੰਜਾਬ ਦੇ ਮੁਖੀ ਹੋ, ਸਰਕਾਰ ਚਲਾ ਰਹੇ ਹੋ। ਜੇ ਤੁਹਾਨੂੰ ਕੋਈ ਸਵਾਲ ਉਹੋ ਜਿਹੇ ਲੱਗਦੇ ਆ ਤਾਂ ਉਹਦੇ ਜਵਾਬ ਦਿਓ। ਪ੍ਰੈਸ ਕਾਨਫਰੰਸ ਤੁਸੀਂ ਕਰਦੇ ਹੋ ਤਾਂ ਇਹਨਾਂ ਗੱਲਾਂ ਦਾ ਵੀ ਤੁਸੀਂ ਉਹਦੇ ਜਵਾਬ ਦੇ ਸਕਦੇ ਸੀ ਵੀ ਇਹ ਜਿਹੜੇ ਲੋਕ ਆ ਇਹ ਲੋਕਾਂ ਨੂੰ ਭੜਕਾ ਰਹੇ ਜਾਂ ਤੁਹਾਨੂੰ ਲੱਗਦਾ ਜਿਵੇਂ ਜਿਹੜੀਆਂ ਗੱਲਾਂ ਹੈਗੀਆਂ ਉਹ ਦੱਸਦੇ ਕਿਉਂ ਨਹੀਂ ਫਿਰ? ਤੁਸੀਂ ਕਿਹਾ ਸੀ ਕਿ ਸਵਾਲ ਕਰਿਆ ਕਰੋ, ਤੁਸੀਂ ਇਸੇ ਚੀਜ਼ ਨੂੰ ਲੈ ਕੇ ਸਰਕਾਰਾਂ ਬਣਾਈਆਂ ਕਿ ਸਾਨੂੰ ਸਵਾਲ ਕਰੋ, ਲੀਡਰਾਂ ਨੂੰ ਸਵਾਲ ਕਰੋ, ਹਰੇਕ ਨੂੰ ਸਵਾਲ ਕਰੋ, ਉਹਨੂੰ ਪੁੱਛੋ, ਕਿਉਂਕਿ ਉਹ ਜਵਾਬਦੇਹ ਨੇ, ਉਹ ਲੋਕਾਂ ਦੇ ਨੁਮਾਇੰਦੇ ਨੇ, ਲੋਕਾਂ ਨੂੰ ਦੱਸਣਾ ਪਊਗਾ ਕਿ ਅਸੀਂ ਆਹ ਕੁਝ ਕਰਨਾ, ਆਹ ਕੁਝ ਕਰਨ ਜਾ ਰਹੇ ਹਾਂ। ਫਿਰ ਅੱਜ ਤੁਸੀਂ ਸਵਾਲਾਂ ਤੋਂ ਕਿਉਂ ਭੱਜ ਰਹੇ ਹੋ? ਤੁਸੀਂ ਜਵਾਬ ਦੇਣ ਦੀ ਬਜਾਏ ਪਰਚਾ ਦੇ ਰਹੇ ਹੋ, ਪਰਚਾ ਦਾ ਕੋਈ ਹੱਲ ਨਹੀਂ ਹੈਗਾ। ਤਾਂ ਮੈਂ ਆਪਣੇ ਵੱਲੋਂ, ਆਪਣੀ Satluj Press Club ਵੱਲੋਂ, ਸਾਰੇ ਪੱਤਰਕਾਰ ਸਾਥੀਆਂ ਵੱਲੋਂ ਜ਼ੋਰਦਾਰ ਨਿਖੇਧੀ ਕਰਦਾ। ਸਾਡੇ ਵੀਰਾਂ, ਜਿਨ੍ਹਾਂ ਦਸਾਂ ਵੀਰਾਂ ਦੇ ਪੱਤਰਕਾਰਾਂ ਵੀਰਾਂ ਤੇ ਪਰਚਾ ਹੋਇਆ, ਉਹਨਾਂ ਸਾਰਿਆਂ ਦੇ ਅਸੀਂ ਨਾਲ ਆ। ਜਿਹੜਾ ਵੀ ਧਰਨਾ ਜਿੱਥੇ ਵੀ ਸਾਨੂੰ ਕਾਲ ਕਰੇਗੀ, ਪੂਰੇ ਪੱਤਰਕਾਰ ਭਾਈਚਾਰਾ ਸਾਨੂੰ ਕਾਲ ਕਰੇਗਾ, ਅਸੀਂ ਉੱਥੇ ਜਾਵਾਂਗੇ, ਵੱਧ ਚੜ੍ਹ ਕੇ ਹਿੱਸਾ ਲਵਾਂਗੇ ਔਰ ਇਹ ਪਰਚੇ ਰੱਦ ਕਰਾ ਕੇ ਹੀ ਸਾਹ ਲਵਾਂਗੇ।
ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਪੱਤਰਕਾਰ ਸਾਥੀਆਂ ਵੱਲੋਂ ਸਵਾਲ ਪੁੱਛੇ ਜਾਣ ਤੇ ਇਹ ਬੁਖਲਾਹਟ 'ਚ ਆ ਗਏ ਨੇ। ਇਹਨਾਂ ਨੇ ਸਾਡੇ ਕੋਈ ਸਾਥੀ ਮਨਦੀਪ ਮੱਕੜ ਜੀ, ਮਨਿੰਦਰ ਸਿੰਘ ਜੀ ਅਤੇ ਸਾਡੇ ਹੋਰ ਦਸ ਪੱਤਰਕਾਰ ਸਾਥੀਆਂ ਦੇ, Mintu gurusariea, ਉਹਨਾਂ ਦੇ ਪ- ਜੋ ਪਰਚੇ ਦਰਜ ਕੀਤੇ ਨੇ, ਦਸ ਦੇ ਕਰੀਬ ਲੋਕਾਂ ਤੇ ਪਰਚੇ ਦਰਜ ਕੀਤੇ ਨੇ, ਜੋ ਕਿ ਇਹਨਾਂ ਦੀ ਬੁਖਲਾਹਟ ਦਾ ਨਤੀਜਾ ਹੈ। ਸਾਡੀ Punjab and Chandigarh journalist union ਵੱਲੋਂ ਅਸੀਂ ਤੇ ਸਮੂਹ ਪੱਚੇ ਸਮੁੱਚੇ ਪ- ਪੱਤਰਕਾਰ ਭਾਈਚਾਰੇ ਵੱਲੋਂ, ਸਮੂਹ ਕਿਸਾਨ ਜਥੇਬੰਦੀਆਂ ਦੇ ਬੰਦਿਆਂ ਦੇ ਸਹਿਯੋਗ ਨਾਲ ਇਹ ਪਰਚੇ ਰੱਦ ਕਰਾ ਕੇ ਹਟਾਂਗੇ। ਜੇਕਰ ਵੇਖੋ, ਇੱਕ ਪਾਸੇ ਤਾਂ ਸਰਕਾਰ ਤੇ ਆਮ ਲੋਕ ਸਾਰੇ ਲੋਕਤੰਤਰ ਦਾ ਥੰਮ੍ਹ ਮੰਨਦੇ ਨੇ ਪ੍ਰੈਸ ਨੂੰ, ਕਿਉਂਕਿ ਜੇ ਸੱਚਾਈ ਨੂੰ ਅਸੀਂ ਛੁਪਾਵਾਂਗੇ ਤੇ ਕਿਵੇਂ ਪ੍ਰਸ਼ਾਸਨ ਚੱਲੇਗਾ? ਸੋ ਇਹ ਸੱਚਾਈ ਨੂੰ ਛੁਪਾਉਣ ਦੀ ਕੋਸ਼ਿਸ਼ ਕਰਦੇ ਨੇ, ਆਪਣੇ ਸਵਾਲਾਂ ਤੋਂ ਭੱਜ ਰਹੇ ਨੇ। ਸੋ ਸਾਰੇ ਭਾਈ ਪੱਤਰਕਾਰ ਭਾਈਚਾਰੇ ਨੂੰ, ਹੋਰ ਭਰਾਤਰੀ ਜਥੇਬੰਦੀਆਂ ਨੂੰ ਸਾਡੀ ਅਪੀਲ ਹੈ ਕਿ ਇਕੱਠੇ ਹੋ ਕੇ ਆਪਾਂ ਇਹਨਾਂ ਨੂੰ ਨੰਗਿਆਂ ਕਰੀਏ ਤੇ ਇਹਨਾਂ ਤੇ ਹੋਏ ਜਿਹੜੇ ਪੱਤਰਕਾਰਾਂ ਤੇ ਪਰਚੇ ਹੋਏ ਨੇ, ਇਹਨਾਂ ਨੂੰ ਰੱਦ ਕਰਵਾਈਏ।
ਬੜੀ ਨਿੰਦਣਯੋਗ ਘਟਨਾ, ਕਿਉਂਕਿ ਇੱਕ ਬੁਖਲਾਹਟ ਦਾ ਨਤੀਜਾ ਬੁਖਲਾਹਟ ਦਾ ਨਤੀਜਾ ਭਗਵੰਤ ਮਾਨ ਜੀ ਜਿਹੜੇ ਖੁਦ ਕਹਿੰਦੇ ਸੀ ਲੋਕਾਂ ਨੂੰ ਤੁਸੀਂ ਵੀ ਸਵਾਲ ਕਰੋ ਜਿਹੜੀਆਂ ਸਰਕਾਰਾਂ ਬਣਦੀਆਂ ਨੇ, ਅੱਜ ਉਹ ਸਾਡੇ ਸਵਾਲਾਂ ਤੋਂ ਭੱਜ ਰਹੇ ਨੇ ਔਰ ਜੋ ਉਹਨਾਂ ਨੇ ਪੱਤਰਕਾਰ ਭਾਈਚਾਰੇ ਨਾਲ ਇਹ ਵਰਤਾਅ ਕੀਤਾ ਅਤੀ ਨਿੰਦਣਯੋਗ ਹੈ। ਅਸੀਂ ਇਹਦੀ ਸਖਤ ਸ਼ਬਦਾਂ ਦੇ ਵਿੱਚ Punjab and Chandigarh journalist union ਵੱਲੋਂ ਨਿੰਦਾ ਕਰਦੇ ਹਾਂ। ਵੱਖ-ਵੱਖ ਜਿਹੜੀਆਂ Ferozepur ਦੀਆਂ ਪ੍ਰੈਸ ਕਲੱਬਾਂ ਨੇ ਉਹਨਾਂ ਦਾ ਵੀ ਸਾਨੂੰ ਸਾਥ ਮਿਲਿਆ, ਵੱਖ-ਵੱਖ ਕਿਸਾਨ ਜਥੇਬੰਦੀਆਂ ਉਹਨਾਂ ਦਾ ਵੀ ਸਾਥ ਮਿਲਿਆ ਔਰ ਅਗਰ ਜੇਕਰ ਉਹਨਾਂ ਨੇ ਸਾਡੇ ਪੱਤਰਕਾਰ ਭਾਈਚਾਰੇ ਤੇ ਜਿਹੜੇ ਕੀਤੇ ਪਰਚੇ ਰੱਦ ਨਾ ਕੀਤੇ, ਇਸ ਸੰਘਰਸ਼ ਨੂੰ ਅਸੀਂ ਵੱਡੇ ਲੈਵਲ ਤੇ ਲੈ ਕੇ ਜਾਵਾਂਗੇ।